ਸਰਪੰਚ ਹਾਂ ਰਾਮ ਰਾਮ ਕਿੱਥੋਂ ਲੈਤਾ ਹੈ
ਆਹੋ ਰਾਮ ਰਾਮ ਲਾਲਾ ਜੀ ਇਹ ਤਾਂ ਮੈਂ ਗਿੱਲਮਿੰਟ ਤੋਂ ਲਿਆ ਲੁਧਿਆਣੇ ਤੋਂ
ਉਹ ਮੈਂ ਤਾਂ ਚੀਜ਼ ਹੀ ਪਹਿਲੀ ਵਾਰ ਦੇਖਿਆ ਮੈਨੂੰ ਵੀ ਦਵਾ ਲਿਆ ਆਹਾ।
ਬਹਿ ਜਾ ਤੈਂ ਇਹਦਾ ਕੀ ਕਰਨਾ ਹੈਗਾ
ਮੈਂ ਤਾਂ ਆਪ ਖੇਤੀ ਕਰਨੀ ਹੈ ਬਹਿਗਾ ਬਹਿਗਾ ਹੱਕ ਦੇ ਕਰਾ।
ਸਮਾਰ ਕੇ ਬਹਿ ਜਾ ਕਿਤੇ ਡਿੱਗ ਡੁੱਗ ਨਾ ਜਾਈ ਇਹਦਾ ਜਹਾਜ਼ ਹੈਗਾ ਸਮਾਰ ਕੇ ਬੈਠਾ ਤੂੰ ਅੱਗੇ ਆ ਜਾ ਇਹ ਤਾਂ ਇਹਨਾਂ ਦੀ ਫੈਕਟਰੀ ਆ ਗਿੱਲ ਕਲਾਂ ਬਾਲਾ ਕੁਸਾ ਹੋਰ ਵੀ ਸਪਰੇਅ ਪੰਪ ਗੱਡੀਆਂ ਧੋਣ ਵਾਲੇ ਛੋਟੇ ਰੂਟਾਵੇਟਰ ਜੋ ਮਰਜ਼ੀ ਲੈ ਲਾ ਆ ਜਾ ਕੇ ਅੰਦਰ ਆ ਬਾਈ ਦੇਊ ਇਹ ਚੀਜ਼ਾਂ ਸਾਰੇ ਰੂਟਾਵੇਟਰ ਛੋਟੇ ਵੱਡੇ ਇੱਕ ਆ ਚੀਜ਼ ਆ ਗਈ ਜਿਵੇਂ ਕੋਈ ਮਿਰਚਾਂ ਲਾਈਆਂ ਨੇ ਮਿਰਚਾਂ ਦਾ ਬੂਟਾ ਮਰ ਜਾਂਦਾਗਾ ਬਾ ਐ ਕਰ ਉਹ ਤੋਂ ਐ ਬੂਟਾ ਚੱਕ ਮਰੇ ਹੋਏ ਥਾਂ ਤੇ ਲਾ ਦੇ ਆਹ ਦੇ ਮੱਕੀ ਬੀਜਣ ਵਾਲੇ ਆ ਗਏ ਆਹ ਖੜਾਗਾ ਜਿਹੜਾ ਤੈਂ ਲੈਣਾਗਾ ਕਿੰਨੇ ਦਾ ਬਾਈ ਇਹ
ਅੱਛਾ ਇਹ ਲੈ ਇਹ ਹੱਕ ਦੇ ਕਰਾ ਹੈਂ। ਉਹਦਾ ਨਜ਼ਾਰਾ ਹੀ ਬੜਾਗਾ ਅੱਛਾ। ਹਾਂ ਹਾਂ ਇਹ ਗੱਲ ਪੱਕੀ ਹੈ ਤਾਂ
ਸਪੈਸ਼ਲ ਆਫਰ ਕੱਢਿਆ ਇਹ ਵੈਸੇ ਤਾਂ ਪੈਂਦਾ ਸਵਾ ਤਿੰਨ ਲੱਖ ਦਾ ਪਰ 50000 ਰੁਪਏ ਮੌਕੇ ਤੋਂ ਸਬਸਿਡੀ ਦੇ ਕੇ 275 ਦਾ ਪੈਂਦਾ ਇਹ ਰੋਟਾ ਉਹ ਰੋਟਾਵੇਟਰ 3 ਫੁੱਟ ਦਾ ਨਾਲ ਹੈ ਇਹਦੇ ਵਿੱਚ ਤਿੰਨ ਫਾਰਵਰਡ ਹਾਈ ਗੇਅਰ ਤਿੰਨ ਲੋ ਗੇਅਰ ਤਿੰਨ ਰਿਵਰਸ ਗੇਅਰ 9 ਗੇਅਰ ਵਾਲਾ ਟਰੈਕਟਰ ਹੈ ਇਹ।
ਉਹ ਨਾਲ ਹੀ ਆ ਰੂਟਾਵੇਟਰ ਜਾ ਜੇ ਕਿਸੇ ਨੇ ਲੈਣਾ ਸਕਰੀਨ ਤੇ ਨੰਬਰ ਚੱਲ ਰਿਹਾ ਲੁਧਿਆਣਾ ਜ਼ਿਲ੍ਹਾ ਦੇ ਪਿੰਡ ਗਿੱਲ ਆ ਜਿਓ ਤੇ ਵੀਡੀਓ ਸ਼ੇਅਰ ਕਰਕੇ ਆਪਣੇ ਕਿਸਾਨ ਮਿੱਤਰਾਂ ਨੂੰ ਜਰੂਰ ਪਹੁੰਚਾ ਦਿਓ ਧੰਨਵਾਦ ਜੀ
ਆ ਚਾਬੀ ਜੀ ਖਿੱਚ ਕੇ ਫੋਟੋ ਵੀ ਕਰਨੀ ਹੈਗੀ ਲੈ ਚੱਲ ਆ ਜਾ ਕਰੀ ਮੁੰਡਾ ਫੋਟੋ ਖੜ ਜਾ ਇੱਕ ਮਿੰਟ।
ਆ ਜਾ ਆ ਜਾ ਉਹ ਬਾਛੋ ਬਾਲ ਤਾਂ ਹੈ ਨਹੀਂ ਤੇਰੇ।